ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਹਰਪ੍ਰੀਤ ਸਿੰਘ ਵੱਲੋਂ ਬਹੁਤ ਬਹੁਤ ਸਵਾਗਤ ਹੈ। ਸੋ ਦੋਸਤੋ, ਜਿਹੜਾ ਸਾਡਾ ਟੂ the point channel ਹੈ, ਇਹਦੇ ਤੇ ਬਾਬਾ ਬੁੱਲ੍ਹੇ ਸ਼ਾਹ ਦੇ ਜਿਹੜੇ ਕਲਾਮ ਆ ਤੇ ਉਹ ਅਸੀਂ ਹਰ ਰੋਜ਼ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਕਰਦੇ ਹਾਂ। ਜਿਹੜੇ ਉਹ ਕਲਾਮ ਨੇ, ਰੂਹਾਨੀ ਸਫ਼ਰ ਚੈਨਲ ਦੇ ਕਲਾਮ ਨੇ, ਸਾਨੂੰ ਬਹੁਤ ਚੰਗੇ ਲੱਗਦੇ ਆ, ਸੁਣ ਕੇ ਬਹੁਤ ਸਕੂਨ ਮਿਲਦਾ ਗਾ। ਇਹਦੇ ਨਾਲ ਹੀ ਅਸੀਂ ਤੁਹਾਨੂੰ ਇੱਕ ਹੋਰ ਦੱਸ ਦਈਏ ਕਿ ਪੰਜਾਬੀ ਅਲਫਾਜ਼ ਚੈਨਲ ਦੇ ਜਿਹੜੇ ਬੋਲ ਨੇ bhagwan buddh ji ਦੇ, ਉਹਨਾਂ ਵਾਸਤੇ ਵੀ ਸਾਨੂੰ ਕਮੈਂਟਾਂ ਦੇ ਵਿੱਚ ਬਹੁਤ ਲੋਕ ਸਾਨੂੰ ਲਿਖਦੇ ਆ ਕਿ ਉਹਨਾਂ ਦੇ ਕਲਾਮ ਵੀ ਤੁਸੀਂ ਸਾਨੂੰ ਸੁਣਾਇਆ ਕਰੋ। ਤੇ ਅਸੀਂ ਗੁਜ਼ਾਰਿਸ਼ ਕਰਾਂਗੇ ਕਿ ਅਸੀਂ ਪੰਜਾਬੀ ਅਲਫਾਜ਼ ਚੈਨਲ ਦੇ ਜਿਹੜੇ ਵਿਚਾਰ ਨੇ ਮਹਾਤਮਾ ਬੁੱਧ ਜੀ ਦੇ, ਉਹ ਵੀ ਸਾਡੇ ਦਰਸ਼ਕਾਂ ਦੇ ਨਾਲ ਅਸੀਂ ਜ਼ਰੂਰ ਸਾਂਝੇ ਕਰੀਏ। ਤੇ ਆਓ ਅਸੀਂ ਕਰਦੇ ਹਾਂ ਬਾਬਾ ਬੁੱਲ੍ਹੇ ਸ਼ਾਹ ਦੇ ਕਲਾਮ ਤੇ ਗੌਤਮ ਬੁੱਧ ਜੀ ਦੇ ਕਲਾਮ ਇਸ ਤੁਹਾਨੂੰ ਟੂ the point channel ਤੇ ਹਰ ਰੋਜ਼ ਦੇਖਣ ਨੂੰ ਮਿਲਦੇ ਨੇ। ਤੇ ਆਓ ਫਿਰ ਆਪਾਂ ਸ਼ੁਰੂ ਕਰਦੇ ਹਾਂ ਇਸ ਵੀਡੀਓ ਨੂੰ, ਤੇ ਤੁਸੀਂ ਅੰਤ ਤੱਕ ਸਾਡੇ ਨਾਲ ਬਣੇ ਰਹਿਣਾ। ਧੰਨਵਾਦ ਦੋਸਤੋ।
ਕਿਸੇ ਨੂੰ ਇੰਨਾ ਵੀ ਹੱਕ ਨਾ ਦਿਓ ਕਿ ਉਹ ਫੈਸਲਾ ਕਰੇ ਕਿ ਕਦੋਂ ਤੁਸੀਂ ਹੱਸਣਾ ਹੈ ਤੇ ਕਦੋਂ ਰੋਣਾ ਹੈ। ਆਪਣੇ ਉਹ ਨਹੀਂ ਹੁੰਦੇ ਜੋ ਤਸਵੀਰਾਂ ਵਿੱਚ ਨਾਲ ਖੜ੍ਹੇ ਹੁੰਦੇ ਨੇ, ਆਪਣੇ ਤਾਂ ਉਹ ਹੁੰਦੇ ਨੇ ਜੋ ਤਕਲੀਫਾਂ ਵਿੱਚ ਨਾਲ ਖੜ੍ਹੇ ਹੋਣ। ਚਿਹਰਾ ਚਾਹੇ ਕਿੰਨਾ ਵੀ ਸੋਹਣਾ ਹੋਵੇ, ਜੇਕਰ ਜ਼ੁਬਾਨ ਕੌੜੀ ਹੋਵੇ ਤਾਂ ਲੋਕ ਮੂੰਹ ਫੇਰ ਹੀ ਲੈਂਦੇ ਨੇ, ਕਿਉਂਕਿ ਜ਼ੁਬਾਨ ਦੀ ਸੁੰਦਰਤਾ ਚਿਹਰੇ ਦੀ ਸੁੰਦਰਤਾ ਤੋਂ ਕਿਤੇ ਵੱਧ ਹੈ। ਚੰਗੀ ਸੂਰਤ ਤੋਂ ਜ਼ਿਆਦਾ ਮਾਇਨੇ ਚੰਗਾ ਸੁਭਾਅ ਰੱਖਦਾ ਹੈ। ਸੂਰਤ ਤਾਂ ਉਮਰ ਦੇ ਅਨੁਸਾਰ ਬਦਲ ਜਾਵੇਗੀ, ਪਰ ਚੰਗਾ ਸੁਭਾਅ ਤੁਹਾਡਾ ਜ਼ਿੰਦਗੀ ਭਰ ਸਾਥ ਦੇਵੇਗਾ। ਮੀਂਹ ਵਿੱਚ ਨਹਾਉਣਾ ਸੌਖਾ ਤਾਂ ਹੈ, ਪਰ ਰੋਜ਼ ਨਹਾਉਣ ਲਈ ਅਸੀਂ ਮੀਂਹ ਦੇ ਸਹਾਰੇ ਨਹੀਂ ਰਹਿ ਸਕਦੇ। ਇਸੇ ਤਰ੍ਹਾਂ ਭਾਗਾਂ ਨਾਲ ਕਦੇ-ਕਦੇ ਚੀਜ਼ਾਂ ਆਸਾਨੀ ਨਾਲ ਮਿਲ ਜ਼ਰੂਰ ਜਾਂਦੀਆਂ ਨੇ, ਪਰ ਅਸੀਂ ਹਮੇਸ਼ਾ ਭਾਗਾਂ ਦੇ ਭਰੋਸੇ ਨਹੀਂ ਜੀ ਸਕਦੇ। ਸੱਚਾ ਤੇ ਚੰਗਾ ਦੋਸਤ ਇੱਕ ਫੁੱਲ ਵਰਗਾ ਹੁੰਦਾ ਹੈ, ਜਿਸ ਨੂੰ ਅਸੀਂ ਤੋੜ ਵੀ ਨਹੀਂ ਸਕਦੇ ਤੇ ਛੱਡ ਵੀ ਨਹੀਂ ਸਕਦੇ। ਜੇਕਰ ਤੋੜ ਦਿੱਤਾ ਤਾਂ ਮੁਰਝਾ ਜਾਵੇਗਾ ਤੇ ਜੇ ਛੱਡ ਦਿੱਤਾ ਤਾਂ ਕੋਈ ਹੋਰ ਲੈ ਜਾਵੇਗਾ। ਦਿਲ ਦੇ ਸੱਚੇ ਲੋਕ ਭਾਵੇਂ ਹੀ ਜੀਵਨ ਵਿੱਚ ਇਕੱਲੇ ਰਹਿ ਜਾਂਦੇ ਨੇ, ਪਰ ਅਜਿਹੇ ਲੋਕਾਂ ਦਾ ਸਾਥ ਭਗਵਾਨ ਜ਼ਰੂਰ ਦਿੰਦੇ ਨੇ। ਗੁਰੂ ਤੇ ਰਾਹ ਦੋਨੋਂ ਇੱਕ ਸਮਾਨ ਹੁੰਦੇ ਨੇ। ਇਹ ਖੁਦ ਉੱਥੇ ਹੀ ਰਹਿੰਦੇ ਨੇ, ਪਰ ਦੂਜਿਆਂ ਨੂੰ ਮੰਜ਼ਿਲ ਤੱਕ ਪਹੁੰਚਾ ਦਿੰਦੇ ਨੇ।
ਆਪਣਿਆਂ ਦੇ ਨਾਲ ਬਸ ਓਨਾ ਕੁ ਰੁੱਸੋ ਕਿ ਤੁਹਾਡੀ ਗੱਲ ਤੇ ਸਾਹਮਣੇ ਵਾਲੇ ਦੀ ਇੱਜ਼ਤ ਬਰਕਰਾਰ ਰਹੇ। ਚਿਹਰੇ ਦੀ ਸੁੰਦਰਤਾ ਅੱਖਾਂ ਵਿੱਚ ਉਤਰਦੀ ਹੈ ਤੇ ਸੁਭਾਅ ਦੀ ਸੁੰਦਰਤਾ ਦਿਲ ਵਿੱਚ। ਅਸੀਂ ਚੰਗੇ ਸੀ, ਚੰਗੇ ਹਾਂ ਤੇ ਚੰਗੇ ਹੀ ਰਹਾਂਗੇ। ਫਿਕਰ ਤਾਂ ਉਹ ਕਰਨ ਜੋ ਬੋਲਦੇ ਕੁਝ ਨੇ, ਕਰਦੇ ਕੁਝ ਨੇ, ਦੇਖਦੇ ਕੁਝ ਨੇ ਤੇ ਹੁੰਦੇ ਕੁਝ ਹੋਰ ਹੀ ਨੇ। ਚੰਗਾ ਸਮਾਂ ਸਿਰਫ ਉਸ ਦਾ ਹੀ ਹੁੰਦਾ ਹੈ ਜੋ ਕਦੇ ਵੀ ਕਿਸੇ ਦਾ ਬੁਰਾ ਨਹੀਂ ਸੋਚਦਾ। ਸੁੱਖ ਦੁੱਖ ਤਾਂ ਮਹਿਮਾਨਾਂ ਵਾਂਗ ਹੁੰਦੇ ਨੇ, ਵਾਰੀ-ਵਾਰੀ ਨਾਲ ਆਉਣਗੇ ਤੇ ਚਲੇ ਜਾਣਗੇ। ਜੇਕਰ ਉਹ ਨਹੀਂ ਆਉਣਗੇ ਤਾਂ ਅਸੀਂ ਤਜਰਬਾ ਕਿੱਥੋਂ ਲਿਆਵਾਂਗੇ? ਚੁੱਪ ਕਰਕੇ ਵੀ ਨੇਕ ਕੰਮ ਹੁੰਦੇ ਨੇ। ਮੈਂ ਦੇਖਿਆ ਹੈ ਦਰਖਤਾਂ ਨੂੰ ਛਾਂ ਦਿੰਦੇ ਹੋਏ। ਗੁੱਸਾ ਆਵੇ ਤਾਂ ਰੁਕਣਾ ਸਿੱਖੋ, ਗਲਤੀ ਹੋ ਜਾਵੇ ਤਾਂ ਝੁਕਣਾ ਸਿੱਖੋ, ਕਿਉਂਕਿ ਰਿਸ਼ਤੇ ਕਦੇ ਆਪਣੇ ਆਪ ਨਹੀਂ ਟੁੱਟਦੇ। ਹੰਕਾਰ, ਅਗਿਆਨ ਤੇ ਰਵੱਈਆ ਇਹੀ ਉਹਨਾਂ ਨੂੰ ਤੋੜ ਦਿੰਦੇ ਨੇ। ਗਿਆਨ ਦੇ ਬਾਅਦ ਵੀ ਜੇਕਰ ਹੰਕਾਰ ਦਾ ਜਨਮ ਹੁੰਦਾ ਹੈ ਤਾਂ ਉਹ ਗਿਆਨ ਜ਼ਹਿਰ ਹੈ, ਪਰ ਜੇਕਰ ਗਿਆਨ ਦੇ ਬਾਅਦ ਨਿਮਰਤਾ ਦਾ ਜਨਮ ਹੁੰਦਾ ਹੈ ਤਾਂ ਉਹੀ ਗਿਆਨ ਅੰਮ੍ਰਿਤ ਹੁੰਦਾ ਹੈ। ਮਨ ਦੀ ਸ਼ਾਂਤੀ ਤੋਂ ਵੱਧ ਕੇ ਇਸ ਦੁਨੀਆ ਵਿੱਚ ਕੋਈ ਵੱਡੀ ਦੌਲਤ ਨਹੀਂ ਹੈ। ਇਨਸਾਨ ਦੀ ਪਛਾਣ ਕਰਨੀ ਹੈ ਤਾਂ ਸੂਰਤ ਤੋਂ ਨਹੀਂ, ਚਰਿੱਤਰ ਤੋਂ ਕਰੋ, ਕਿਉਂਕਿ ਸੋਨਾ ਅਕਸਰ ਲੋਹੇ ਦੀਆਂ ਤਿਜੋਰੀਆਂ ਵਿੱਚ ਹੀ ਰੱਖਿਆ ਜਾਂਦਾ ਹੈ। ਭਗਤੀ ਤੇ ਭਰੋਸਾ ਇੰਨਾ ਰੱਖੋ ਕਿ ਸੰਕਟ ਸਾਡੇ ਉੱਤੇ ਆਵੇ ਤੇ ਚਿੰਤਾ ਭਗਵਾਨ ਕਰੇ। ਆਪਣੀ ਗਲਤੀ ਨੂੰ ਤੁਰੰਤ ਸਵੀਕਾਰ ਕਰ ਲੈਣਾ ਤੇ ਹੋਰਾਂ ਦੀਆਂ ਗਲਤੀਆਂ ਨੂੰ ਨਜ਼ਰਅੰਦਾਜ਼ ਕਰ ਦੇਣਾ ਹੀ ਸਕਾਰਾਤਮਕ ਸੋਚ ਦੀ ਦਿਸ਼ਾ ਵੱਲ ਪਹਿਲਾ ਕਦਮ ਹੈ। ਸ਼ਸਤਰ ਕੇਵਲ ਸਰੀਰ ਨੂੰ ਜ਼ਖਮੀ ਕਰ ਸਕਦੇ ਨੇ, ਪਰ ਸ਼ਬਦ ਆਤਮਾ ਨੂੰ ਵੀ ਜ਼ਖਮੀ ਕਰ ਦਿੰਦੇ ਨੇ। ਕੋਸ਼ਿਸ਼ ਕਰੋ ਕਿ ਚੰਗਾ ਬੋਲੋ, ਚੰਗਾ ਸੁਣੋ ਤੇ ਚੰਗਾ ਹੀ ਵਿਵਹਾਰ ਕਰੋ। ਚੰਗੀਆਂ ਨਸੀਹਤਾਂ ਦਾ ਅਸਰ ਅੱਜਕੱਲ੍ਹ ਇਸ ਲਈ ਨਹੀਂ ਹੁੰਦਾ ਕਿਉਂਕਿ ਲਿਖਣ ਵਾਲੇ ਤੇ ਪੜ੍ਹਨ ਵਾਲੇ ਦੋਨੋਂ ਇਹ ਸਮਝਦੇ ਨੇ ਕਿ ਇਹ ਹੋਰਾਂ ਲਈ ਹੀ ਹੈ। ਬਹੁਤ ਸਾਰੇ ਰਿਸ਼ਤੇ ਇਸ ਲਈ ਖਤਮ ਹੋ ਜਾਂਦੇ ਨੇ ਕਿਉਂਕਿ ਇੱਕ ਸਹੀ ਬੋਲ ਨਹੀਂ ਪਾਉਂਦਾ ਤੇ ਦੂਜਾ ਸਮਝ ਨਹੀਂ ਪਾਉਂਦਾ। ਜਦੋਂ ਕਿਸੇ ਇਨਸਾਨ ਦੇ ਨਾਲ ਰਹਿ ਕੇ ਉਸ ਨੂੰ ਖੁਸ਼ੀ ਨਾ ਦੇ ਪਾਓ ਤਾਂ ਉਸ ਤੋਂ ਦੂਰ ਹੋ ਜਾਓ, ਸ਼ਾਇਦ ਇਸੇ ਵਿੱਚ ਉਹ ਖੁਸ਼ ਹੋ ਜਾਵੇ। ਮੈਂ ਇਸ ਕਾਬਲ ਤਾਂ ਨਹੀਂ ਕਿ ਕੋਈ ਆਪਣਾ ਸਮਝੇ, ਪਰ ਇੰਨਾ ਯਕੀਨ ਹੈ ਕਿ ਕੋਈ ਅਫਸੋਸ ਜ਼ਰੂਰ ਕਰੇਗਾ ਮੈਨੂੰ ਗੁਆ ਦੇਣ ਦੇ ਬਾਅਦ। ਰਿਸ਼ਤਾ ਉਹ ਨਹੀਂ ਜੋ ਦੁਨੀਆ ਨੂੰ ਦਿਖਾਇਆ ਜਾਵੇ, ਰਿਸ਼ਤਾ ਤਾਂ ਉਹ ਹੈ ਜਿਸ ਨੂੰ ਦਿਲ ਤੋਂ ਨਿਭਾਇਆ ਜਾਵੇ। ਕੋਈ ਤੁਹਾਡੇ ਨਾਲ ਰੁੱਸ ਜਾਵੇ ਤਾਂ ਉਸ ਨੂੰ ਫੌਰਨ ਮਨਾ ਲਵੋ। ਜੇਕਰ ਜ਼ਿੱਦ ਸ਼ੁਰੂ ਹੋ ਗਈ ਤਾਂ ਦੂਰੀਆਂ ਤੇ ਵਕਤ ਜਿੱਤ ਜਾਂਦੇ ਨੇ। ਇੱਕ ਮਿੰਟ ਵੀ ਨਹੀਂ ਲੱਗਦਾ ਰਿਸ਼ਤਿਆਂ ਨੂੰ ਉਜਾੜਨ ਵਿੱਚ ਤੇ ਸਾਰੀ ਜ਼ਿੰਦਗੀ ਬੀਤ ਜਾਂਦੀ ਹੈ ਇੱਕ ਰਿਸ਼ਤੇ ਨੂੰ ਬਣਾਉਣ ਵਿੱਚ।
ਹਮੇਸ਼ਾ ਤਿਆਰੀ ਦੇ ਨਾਲ ਹੀ ਰਹਿਣਾ ਚਾਹੀਦਾ ਹੈ, ਕਿਉਂਕਿ ਮੌਸਮ ਤੇ ਇਨਸਾਨ ਕਦ ਬਦਲ ਜਾਣ ਇਸ ਗੱਲ ਦਾ ਕੋਈ ਭਰੋਸਾ ਨਹੀਂ। ਰਿਸ਼ਤੇ ਅਜਿਹੇ ਬਣਾਓ ਜਿਨ੍ਹਾਂ ਵਿੱਚ ਸ਼ਬਦ ਘੱਟ ਤੇ ਸਮਝ ਜ਼ਿਆਦਾ ਹੋਵੇ, ਝਗੜੇ ਘੱਟ ਤੇ ਨਜ਼ਰੀਆ ਜ਼ਿਆਦਾ ਹੋਵੇ। ਆਪਣਾ ਤੇ ਪਰਾਇਆ ਕੀ ਹੈ, ਮੈਨੂੰ ਤਾਂ ਬਸ ਇਹੀ ਪਤਾ ਹੈ, ਜੋ ਭਾਵਨਾਵਾਂ ਨੂੰ ਸਮਝਣ ਉਹ ਆਪਣੇ ਤੇ ਜੋ ਭਾਵਨਾ ਤੋਂ ਪਰੇ ਹੋਣ ਉਹ ਪਰਾਏ। ਇੱਕ ਚਾਹਤ ਹੁੰਦੀ ਹੈ ਆਪਣਿਆਂ ਦੇ ਨਾਲ ਜਿਉਣ ਦੀ, ਵਰਨਾ ਪਤਾ ਤਾਂ ਸਾਨੂੰ ਵੀ ਹੈ ਕਿ ਮਰਨਾ ਇਕੱਲੇ ਹੀ ਹੈ। ਮਿੱਤਰਤਾ ਤੇ ਰਿਸ਼ਤੇਦਾਰੀ ਸਨਮਾਨ ਦੀ ਨਹੀਂ, ਭਾਵਨਾਵਾਂ ਦੀ ਭੁੱਖੀ ਹੁੰਦੀ ਹੈ। ਬਸ਼ਰਤੇ ਲਗਾਵ ਦਿਲ ਤੋਂ ਹੋਣਾ ਚਾਹੀਦਾ ਹੈ, ਦਿਮਾਗ ਤੋਂ ਨਹੀਂ। ਰਿਸ਼ਤੇ ਨੂੰ ਦੌਲਤ ਦੀਆਂ ਨਿਗਾਹਾਂ ਨਾਲ ਨਾ ਦੇਖੋ, ਕਿਉਂਕਿ ਅਕਸਰ ਸਾਥ ਨਿਭਾਉਣ ਵਾਲਾ ਇਨਸਾਨ ਗਰੀਬ ਹੀ ਹੁੰਦਾ ਹੈ। ਬਾਰਿਸ਼ ਦੀਆਂ ਬੂੰਦਾਂ ਭਾਵੇਂ ਹੀ ਛੋਟੀਆਂ ਹੋਣ, ਪਰ ਉਹਨਾਂ ਦਾ ਲਗਾਤਾਰ ਬਰਸਣਾ ਵੱਡੀਆਂ ਨਦੀਆਂ ਦੇ ਬਹਾਅ ਦਾ ਕਾਰਨ ਬਣ ਜਾਂਦਾ ਹੈ। ਇਸੇ ਤਰ੍ਹਾਂ ਸਾਡੇ ਛੋਟੇ-ਛੋਟੇ ਯਤਨ ਵੀ ਜ਼ਿੰਦਗੀ ਵਿੱਚ ਵੱਡਾ ਬਦਲਾਵ ਲਿਆ ਸਕਦੇ ਨੇ। ਦਿਖਾਵੇ ਦੇ ਰਿਸ਼ਤੇ ਤੋਂ ਚੰਗਾ ਹੈ ਇਕੱਲੇ ਰਹੋ, ਜ਼ਿਆਦਾ ਖੁਸ਼ ਰਹੋਗੇ। ਜਿਸ ਰਿਸ਼ਤੇ ਵਿੱਚ ਆਪਣੀ ਅਹਿਮੀਅਤ ਖਤਮ ਹੋ ਚੁੱਕੀ ਹੈ, ਉਸ ਨੂੰ ਚੁੱਪਚਾਪ ਛੱਡ ਦੇਣਾ ਹੀ ਬਿਹਤਰ ਹੁੰਦਾ ਹੈ। ਰਿਸ਼ਤਿਆਂ ਨੂੰ ਸੰਭਾਲਦੇ ਸੰਭਾਲਦੇ ਹੁਣ ਥਕਾਵਟ ਜਿਹੀ ਹੋਣ ਲੱਗੀ ਹੈ। ਰੋਜ਼ ਕੋਈ ਨਾ ਕੋਈ ਨਾਰਾਜ਼ ਹੋ ਜਾਂਦਾ ਹੈ। ਸਾਰੀ ਉਮਰ ਸਾਥ ਨਿਭਾਉਣ ਦੀਆਂ ਉਹ ਕਸਮਾਂ ਦੋ ਪਲ ਵਿੱਚ ਟੁੱਟ ਜਾਂਦੀਆਂ ਨੇ। ਮੁਹੱਬਤ ਨਾਲ ਬਣੇ ਇਹਨਾਂ ਰਿਸ਼ਤਿਆਂ ਵਿੱਚ ਆਖਰ ਕਮੀ ਕਿੱਥੇ ਰਹਿ ਜਾਂਦੀ ਹੈ? ਕੈਸੀ ਅਜੀਬ ਦਾਸਤਾਨ ਹੈ ਰਿਸ਼ਤਿਆਂ ਦੀ। ਕਦੀ ਇੱਕ ਸੱਚ ਹਜ਼ਾਰਾਂ ਝੂਠ ਤੇ ਭਾਰੀ ਪੈ ਜਾਂਦਾ ਹੈ ਤੇ ਕਦੀ ਇੱਕ ਝੂਠ ਲੱਖਾਂ ਸੱਚ ਉੱਪਰ। ਹਾਲਾਤਾਂ ਨਾਲ ਵੀ ਹਾਰ ਜਾਂਦੇ ਨੇ ਕੁਝ ਰਿਸ਼ਤੇ। ਹਰ ਰਿਸ਼ਤੇ ਵਿੱਚ ਬੇਵਫਾਈ ਹੀ ਨਹੀਂ ਹੁੰਦੀ। ਜੋ ਰਿਸ਼ਤੇ ਟੁੱਟ ਜਾਂਦੇ ਨੇ ਉਹ ਦੁਬਾਰਾ ਜੁੜਿਆ ਨਹੀਂ ਕਰਦੇ, ਜਿਵੇਂ ਮੁਰਝਾਏ ਹੋਏ ਫੁੱਲ ਦੁਬਾਰਾ ਨਹੀਂ ਖਿੜਦੇ। ਬਿਨਾਂ ਗਲਤੀ ਦੇ ਹੱਥ ਜੋੜਦੇ ਤੇ ਪੈਰ ਫੜਦੇ ਦੇਖਿਆ ਹੈ। ਰਿਸ਼ਤਿਆਂ ਨੂੰ ਬਚਾਉਣ ਲਈ ਲੋਕਾਂ ਨੂੰ ਕਿੰਨਾ ਕੁਝ ਕਰਦੇ ਦੇਖਿਆ ਹੈ। ਹਵਾ ਵਿੱਚ ਸੁਣੀਆਂ ਗੱਲਾਂ ਤੇ ਯਕੀਨ ਨਾ ਕਰੋ। ਕੰਨਾਂ ਦੇ ਕੱਚੇ ਲੋਕ ਅਕਸਰ ਚੰਗੇ ਰਿਸ਼ਤਿਆਂ ਨੂੰ ਗਵਾ ਦਿੰਦੇ ਨੇ। ਰਿਸ਼ਤੇ ਬਿਜਲੀ ਦੇ ਕਰੰਟ ਵਰਗੇ ਹੁੰਦੇ ਨੇ। ਤਾਰ ਗਲਤ ਜੁੜ ਜਾਵੇ ਤਾਂ ਜ਼ਿੰਦਗੀ ਭਰ ਦੇ ਝਟਕੇ, ਤੇ ਜੇਕਰ ਸਹੀ ਜੁੜ ਜਾਵੇ ਤਾਂ ਪੂਰਾ ਜੀਵਨ ਰੌਸ਼ਨ। ਵਕਤ ਦੇ ਨਾਲ-ਨਾਲ ਬਹੁਤ ਕੁਝ ਬਦਲ ਜਾਂਦਾ ਹੈ। ਲੋਕ ਵੀ, ਰਾਹ ਵੀ, ਅਹਿਸਾਸ ਵੀ ਤੇ ਕਦੇ-ਕਦੇ ਅਸੀਂ ਖੁਦ ਵੀ।
ਕਿੰਨਾ ਵੀ ਫੜੋ ਫਿਸਲਦਾ ਜ਼ਰੂਰ ਹੈ, ਇਹ ਵਕਤ ਹੈ ਜਨਾਬ, ਬਦਲਦਾ ਜ਼ਰੂਰ ਹੈ। ਜ਼ਿੰਦਗੀ ਦੇ ਹਰ ਮੋੜ ਤੋਂ ਗੁਜ਼ਰਨਾ ਚਾਹੀਦਾ ਹੈ, ਕਿਉਂਕਿ ਕੀ ਪਤਾ ਕਿਸੇ ਮੋੜ ਤੇ ਮੰਜ਼ਿਲ ਤੁਹਾਡਾ ਇੰਤਜ਼ਾਰ ਕਰ ਰਹੀ ਹੋਵੇ। ਸੈਂਕੜੇ ਦਰਦ ਮੰਦ ਮਿਲਦੇ ਨੇ, ਕੰਮ ਦੇ ਲੋਕ ਚੰਦ ਮਿਲਦੇ ਨੇ। ਜਦੋਂ ਮੁਸੀਬਤ ਆਉਂਦੀ ਹੈ ਤਾਂ ਸਭ ਦੇ ਦਰਵਾਜ਼ੇ ਬੰਦ ਮਿਲਦੇ ਨੇ। ਤੁਸੀਂ ਹਾਲਾਤ, ਮੌਸਮ ਜਾਂ ਹਵਾ ਨੂੰ ਨਹੀਂ ਬਦਲ ਸਕਦੇ, ਪਰ ਤੁਸੀਂ ਖੁਦ ਨੂੰ ਜ਼ਰੂਰ ਬਦਲ ਸਕਦੇ ਹੋ। ਜ਼ਿੰਦਗੀ ਇੱਕ ਅਧਿਆਪਕ ਤੋਂ ਵੱਧ ਕਠੋਰ ਹੁੰਦੀ ਹੈ। ਅਧਿਆਪਕ ਸਬਕ ਦੇ ਕੇ ਇਮਤਿਹਾਨ ਲੈਂਦਾ ਹੈ ਤੇ ਜ਼ਿੰਦਗੀ ਇਮਤਿਹਾਨ ਲੈ ਕੇ ਸਬਕ ਦਿੰਦੀ ਹੈ। ਮੇਰੀ ਫਿਤਰਤ ਵਿੱਚ ਨਹੀਂ ਹੈ ਕਿਸੇ ਨਾਲ ਨਾਰਾਜ਼ ਹੋਣਾ। ਨਾਰਾਜ਼ ਤਾਂ ਉਹ ਹੁੰਦੇ ਨੇ ਜਿਨ੍ਹਾਂ ਨੂੰ ਆਪਣੇ ਆਪ ਤੇ ਗਰੂਰ ਹੁੰਦਾ ਹੈ। ਜੇਕਰ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਚਾਹੁੰਦੇ ਹੋ ਤਾਂ ਬੋਲਣ ਤੋਂ ਵੱਧ ਸੁਣਨ ਦੀ ਆਦਤ ਪਾਓ। ਸਾਨੂੰ ਜ਼ਿੰਦਗੀ ਵਿੱਚ ਉਹ ਨਹੀਂ ਮਿਲਦਾ ਜੋ ਸਾਨੂੰ ਚਾਹੀਦਾ ਹੈ, ਸਾਨੂੰ ਜ਼ਿੰਦਗੀ ਵਿੱਚ ਉਹ ਮਿਲਦਾ ਹੈ ਜਿਸ ਦੇ ਅਸੀਂ ਲਾਇਕ ਹੁੰਦੇ ਹਾਂ। ਜ਼ਿੰਦਗੀ ਨੂੰ ਕਦੀ ਤਾਂ ਖੁੱਲ੍ਹਾ ਛੱਡ ਦਿਓ ਜੀਣ ਦੇ ਲਈ, ਕਿਉਂਕਿ ਬਹੁਤੀਆਂ ਸੰਭਾਲ ਕੇ ਰੱਖੀਆਂ ਚੀਜ਼ਾਂ ਵਕਤ ਤੇ ਨਹੀਂ ਮਿਲਦੀਆਂ। ਜਦੋਂ ਵੀ ਜ਼ਿੰਦਗੀ ਰਵਾਵੇ ਤਾਂ ਸਮਝਣਾ ਗੁਨਾਹ ਮਾਫ ਹੋ ਗਿਆ, ਤੇ ਜਦੋਂ ਵੀ ਜ਼ਿੰਦਗੀ ਹਸਾਵੇ ਤਾਂ ਸਮਝਣਾ ਦੁਆਵਾਂ ਕਬੂਲ ਹੋ ਗਈਆਂ। ਕਰਮ ਉਹ ਫਸਲ ਹੈ ਜਿਹੜੀ ਇਨਸਾਨ ਨੂੰ ਹਰ ਹਾਲ ਵਿੱਚ ਕੱਟਣੀ ਹੀ ਪੈਂਦੀ ਹੈ। ਇਸ ਲਈ ਹਮੇਸ਼ਾ ਚੰਗੇ ਬੀਜ ਬੀਜੋ ਤਾਂ ਕਿ ਫਸਲ ਚੰਗੀ ਹੋਵੇ। ਰਿਸ਼ਤੇ ਤੋੜਨੇ ਤਾਂ ਨਹੀਂ ਚਾਹੀਦੇ, ਪਰ ਜਿੱਥੇ ਕਦਰ ਨਾ ਹੋਵੇ ਉੱਥੇ ਨਿਭਾਉਣੇ ਵੀ ਨਹੀਂ ਚਾਹੀਦੇ। ਤੁਸੀਂ ਕਿਸੇ ਦਾ ਚੰਗਾ ਕਰਦੇ ਰਹੋ ਕਰਦੇ ਰਹੋ, ਫਿਰ ਹੁੰਦਾ ਇਹ ਹੈ ਕਿ ਉਹ ਤੁਹਾਨੂੰ ਬੇਵਕੂਫ ਸਮਝਣ ਲੱਗ ਜਾਂਦਾ ਹੈ। ਇੱਕ ਕੌੜੀ ਗੱਲ ਹਮੇਸ਼ਾ ਯਾਦ ਰੱਖਣਾ, ਉਹ ਇਨਸਾਨ ਕਦੇ ਤੁਹਾਡੀ ਕੀਮਤ ਨਹੀਂ ਸਮਝੇਗਾ ਜਿਸ ਲਈ ਤੁਸੀਂ ਹਰ ਵਕਤ ਹਾਜ਼ਰ ਰਹੋਗੇ। ਮੇਰੇ ਵਿੱਚ ਲੱਖ ਬੁਰਾਈਆਂ ਸਹੀ, ਪਰ ਇੱਕ ਖੂਬੀ ਵੀ ਹੈ, ਮੈਂ ਕਦੀ ਵੀ ਕਿਸੇ ਨਾਲ ਰਿਸ਼ਤਾ ਮਤਲਬ ਲਈ ਨਹੀਂ ਰੱਖਿਆ। ਕਿਸੇ ਦਾ ਸਾਥ ਛੱਡਣ ਤੋਂ ਪਹਿਲਾਂ ਇਹ ਜ਼ਰੂਰ ਸੋਚਣਾ ਕਿ ਅੱਜ ਤੱਕ ਉਸ ਦੇ ਨਾਲ ਕਿਉਂ ਸੀ। ਜਿਹੜੇ ਲੋਕ ਆਪਣੀ ਗਲਤੀ ਨਹੀਂ ਮੰਨਦੇ, ਉਹ ਤੁਹਾਨੂੰ ਆਪਣਾ ਕਿਵੇਂ ਮੰਨਣਗੇ? ਕਦੇ-ਕਦੇ ਅਸੀਂ ਕਿਸੇ ਲਈ ਓਨਾ ਜ਼ਰੂਰੀ ਵੀ ਨਹੀਂ ਹੁੰਦੇ ਜਿੰਨਾ ਅਸੀਂ ਸੋਚ ਲੈਂਦੇ ਹਾਂ। ਜ਼ਿੰਦਗੀ ਦੋ ਪਲ ਦੀ ਹੈ, ਮੌਜ ਨਾਲ ਜੀਓ। ਇੱਕ ਪਲ ਖੁਸ਼ੀ ਤਾਂ ਦੂਜਾ ਪਲ ਗਮ ਦਾ ਜੀਓ। ਇੱਥੇ ਸਭ ਵਕਤ ਵਕਤ ਦੀ ਗੱਲ ਹੈ, ਇਸ ਲਈ ਕੱਲ੍ਹ ਨੂੰ ਛੱਡੋ ਤੇ ਅੱਜ ਵਿੱਚ ਜੀਓ। ਸੁਣਿਆ ਹੈ ਜੋ ਦੇਰ ਨਾਲ ਮਿਲਦੇ ਨੇ ਉਹ ਦੂਰ ਤੱਕ ਨਾਲ ਚੱਲਦੇ ਨੇ।
ਜ਼ਿੱਦ, ਗੁੱਸਾ, ਗਲਤੀ, ਲਾਲਚ ਤੇ ਅਪਮਾਨ ਘਰਾੜਿਆਂ ਵਰਗੇ ਹੁੰਦੇ ਨੇ, ਜੋ ਦੂਜਾ ਕਰੇ ਤਾਂ ਚੁੱਭਦੇ ਨੇ, ਪਰ ਖੁਦ ਕਰੀਏ ਤਾਂ ਅਹਿਸਾਸ ਤੱਕ ਨਹੀਂ ਹੁੰਦਾ। ਪਹਾੜ ਚੜ੍ਹਨ ਵਾਲਾ ਵਿਅਕਤੀ ਝੁੱਕ ਕੇ ਚੱਲਦਾ ਹੈ ਤੇ ਉਤਰਨ ਵਾਲਾ ਆਕੜ ਕੇ ਚੱਲਦਾ ਹੈ। ਇਸ ਲਈ ਜੇਕਰ ਕੋਈ ਝੁੱਕ ਕੇ ਚੱਲ ਰਿਹਾ ਹੈ, ਮਤਲਬ ਉਚਾਈ ਤੇ ਜਾ ਰਿਹਾ ਹੈ, ਤੇ ਜੇਕਰ ਕੋਈ ਆਕੜ ਕੇ ਚੱਲ ਰਿਹਾ ਹੈ, ਮਤਲਬ ਨੀਚੇ ਵੱਲ ਆ ਰਿਹਾ ਹੈ। ਹੰਕਾਰ ਦੀ ਤਾਕਤ ਫਰਿਸ਼ਤਿਆਂ ਨੂੰ ਵੀ ਸ਼ੈਤਾਨ ਬਣਾ ਦਿੰਦੀ ਹੈ ਤੇ ਨਿਮਰਤਾ ਇੱਕ ਸਧਾਰਨ ਵਿਅਕਤੀ ਨੂੰ ਵੀ ਫਰਿਸ਼ਤਾ ਬਣਾ ਦਿੰਦੀ ਹੈ। ਸੋ ਦੋਸਤੋ, ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਜੁੜੇ ਰਹੋ ਪੰਜਾਬੀ ਅਲਫਾਜ਼ ਦੇ ਨਾਲ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖੋ। ਧੰਨਵਾਦ।
ਜੇਕਰ ਦਰਸ਼ਕੋ ਤੁਹਾਨੂੰ ਇਹ ਸਾਡੀ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣੇ ਕੀਮਤੀ ਸੁਝਾਅ ਦੇਣਾ ਨਾ ਭੁੱਲੋ, ਤਾਂ ਕਿ ਅਸੀਂ ਹੋਰ ਇਹੋ ਜਿਹੀਆਂ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ। ਧੰਨਵਾਦ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ। ਨਮਸਕਾਰ।